ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਕਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਕੋਮਲ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਭਰਾ ਦਾ। ਇਸੇ ਤਰ੍ਹਾਂ ਜਿਹੜੇ ਦੋਸਤੋ ਨਗ ਨੇ, ਜ਼ਿਆਦਾਤਰ ਵਹਿੜਾਂ ਹੋਣ, ਮੱਝਾਂ ਹੋਣ, ਝੋਟੀਆਂ ਹੋਣ, ਇਸ ਘਰੇ ਆਉਂਦੇ ਰਹਿੰਦੇ ਆ ਪਸ਼ੂ ਵਿਕਰੀ ਵਾਲੇ ਖਾਸ ਤੌਰ ਤੇ। ਅੱਜ ਦੋਸਤੋ 24 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ ਹੈ। ਚਾਰ ਨਗ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ ਦਿਖਾਵਾਂਗੇ ਦੋਸਤੋ, ਦੋ ਗੱਭਣ ਤੇ ਦੋ ਵਹਿੜਾਂ ਬਿਲਕੁਲ ਇਹ ਸੂਈਆਂ ਸਵਾਈਆਂ ਤੁਹਾਨੂੰ ਦਿਖਾ ਦਾਂਗੇ। ਰੇਟ ਭਾਅ ਪੜਤਾ ਜਾਇਜ਼ ਵਾਜਬ ਹੁੰਦਾ, ਜਿੰਨਾ ਵੀ ਦੋਸਤੋ ਹੋਵੇ ਤਾਂ ਬਿਲਕੁਲ ਵਾਜਬ ਰੇਟ ਹੁੰਦਾ। ਤੇ ਚਾਰ ਨਗ ਨੇ, ਬਿਲਕੁਲ ਚੌਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜਾ ਵੀ ਕੋਈ ਖਰੀਦਦਾਰ ਘਰ ਵਿਜ਼ਿਟ ਕਰਦਾ ਪਿਆ ਦੋਸਤੋ, ਜੇਕਰ ਗੱਭਣ ਪਸ਼ੂ ਖਰੀਦਦੇ ਹੋ ਤਾਂ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਆ ਤੁਸੀਂ ਜ਼ਰੂਰ ਕਰ ਲਿਓ। ਤੇ ਸੋਏ ਸੋਏ ਨਗਦੀ ਆ, ਦੋ ਡੰਗ ਚਵਾਈ ਕਰਕੇ ਆਪਣੀ ਤਸੱਲੀ ਕੋਈ ਕਰ ਸਕਦਾ ਵੀਰ। ਤੇ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਸਮਝ ਵਿੱਚ ਆ ਸਕੇ ਤੁਹਾਨੂੰ। ਆਓ ਲੈਂਦੇ ਹਾਂ ਜਾਣਕਾਰੀ ਵੀਰ ਕੋਮਲ ਤੋਂ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਆਪਦੇ ਸੁਣਾ।
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਹੈ ਜੀ।
ਤੇ ਚੱਲਦਾ ਰਹਿੰਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਕੰਮ ਕਾਰ ਵਧੀਆ ਚੱਲਦਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਚਾਰ ਵਹਿੜਾਂ ਅੱਜ ਆ ਗਈਆਂ ਆਪਣੇ ਕੋਲ।
ਹਾਂਜੀ ਹਾਂਜੀ।
ਚਾਰੇ ਵਹਿੜਾਂ, ਦੋ ਗੱਭਣ ਤੇ ਦੋ ਸੂਈਆਂ।
ਹਾਂਜੀ, ਦੋ ਗੱਭਣਾਂ ਜੀ ਤੇ ਦੋ ਸੂਈਆਂ ਤਾਜ਼ੀਆਂ।
ਆ ਦੋ ਸੂਈਆਂ ਨੇ।
ਹਾਂਜੀ।
ਠੀਕ ਆ ਜੀ। ਪਰ ਰੇਟ ਭਾਅ ਪੜਤਾ ਜਾਇਜ਼ ਹੀ ਆ ਫਿਰ, ਛੋਟੇ ਛੋਟੇ ਮੁੱਲ ਹੀ ਆ।
ਹਾਂਜੀ, ਨਿੱਕੇ ਨਿੱਕੇ ਰੇਟ ਹੀ ਹੋਣਗੇ ਜੀ। ਹਾਂਜੀ, ਛੋਟੇ ਛੋਟੇ।
ਠੀਕ ਆ।
ਹਾਂਜੀ।
ਤੇ ਪਹਿਲਾਂ ਕਿਹੜੇ ਪਾਸੇ ਸ਼ੁਰੂ ਕਰਦੇ ਪਏ ਆ ਜੀ?
ਇਧਰੋਂ ਕਰ ਲਈਏ, ਗੱਭਣ ਤੋਂ ਸਟਾਰਟ ਕਰ ਲਈਏ।
ਦੋ ਗੱਭਣ ਜਿਹੜੀਆਂ ਪਹਿਲੇ ਨੰਬਰ ਤੇ ਆ, ਲਿਆਓ ਜੀ।
ਹਾਂਜੀ, ਇਹਨਾਂ ਤੋਂ ਕਰ ਲਈਏ।
ਪਹਿਲੇ ਨੰਬਰ ਤੇ ਗੱਭਣ ਆ ਤੇ ਸੂਆ ਕਿੰਨਵਾਂ ਸੂੰਦੀ ਕੋਮਲ?
ਇਹ ਸੂਆ ਦੂਜਾ ਸੂੰਦੀ ਆ ਜੀ।
ਸੂਆ ਦੂਜਾ,
ਦੂਜਾ ਸੂਆ ਜੀ, ਇਹ ਖੜੂਗੀ 8-9 ਦਿਨ ਲੈ ਜੂਗੀ ਜੀ ਅਜੇ ਸੂਣ 'ਚ।
8-9 ਦਿਨ।
ਹਾਂਜੀ ਹਾਂਜੀ।
ਲਓ ਜੀ, ਕ੍ਰੋਸ ਅੰਗ ਦੇ ਵਿੱਚ ਵੈੜ ਆ, 8-9 ਦਿਨ ਦਾ ਸਮਾਂ ਹਜੇ ਲੈ ਜਾਊਗੀ।
ਬਾਕੀ ਸੀਲ ਸਲਾਗਾ ਪੂਰੀ, ਆ ਵੇਖੋ, ਪੂਰੀ ਖੁੱਲ੍ਹ ਖੁੱਲੂਗੀ।
ਨਾਰਮਲ ਇੱਕ ਲਾਏ ਪਈ ਆ, ਠੀਕ ਆ ਜੀ, ਲਾਏ ਪਈ ਆ।
ਹਾਂਜੀ, ਲਾਏ ਪਈ ਹੈ, ਬਾਕੀ ਥਣ ਥੁਣ ਕੁਆਲਿਟੀ ਵਾਲਾ ਪੂਰਾ।
ਬਾਕੀ ਚਾਰੇ ਥਣ ਦੋਸਤੋ ਕੋਈ ਭਰਾ ਕੇ ਆਪਣਾ ਤਿੱਪ ਕੇ ਤਸੱਲੀ ਕਰ ਸਕਦਾ, ਬਿਲਕੁਲ ਮੁੱਠੀ ਮੁੱਠੀ ਥਣ। ਸੋ ਲੇਵਾ ਸੋਹਣਾ ਬਣਾ ਕੇ ਤਿਆਰ ਕਰੂਗੀ ਤੇ ਲੇਵਾ ਵੀ ਜਿਹੜਾ ਦੋਸਤੋ ਕੰਪੈਕਟ ਆਰਡਰ ਹੋਊਗਾ, ਠੀਕ ਆ ਜੀ, ਕੋਈ ਢਲਕਮਾ ਲੇਵਾ ਨਹੀਂ ਹੋਊਗਾ, ਬਿਲਕੁਲ ਕੰਪੈਕਟ ਆਰਡਰ ਹੋਊਗਾ। ਕਸਮੇ ਲੇਵੇ ਦੀ ਜਿਹੜੀ ਦੋਸਤੋ ਇਹ ਵੈੜ ਆ, ਦੂਜਾ ਸੂਆ ਸੂਣੀ ਆ। ਤਿੱਪਣਾ ਐਨ ਇੱਕ ਨੰਬਰ ਵਧੀਆ।
ਹਾਂਜੀ, ਤਿੱਪਣ ਓਕੇ ਆ ਜੀ।
ਅੱਛਾ ਜੀ,
ਆਪਾਂ ਆਪਣੀ ਤਿੱਪ ਕੇ ਲਿਆਂਦੀ ਹੈ, ਜਿਹੜੇ ਵੀ ਕਿਸੇ ਭੈਣ ਭਰਾ ਨੇ ਲੈਣੀ ਆ ਆਪਦੀ ਤਿੱਪ ਕੇ ਤਸੱਲੀ ਕਰਕੇ ਲਵੇ ਜੀ।
ਆ ਤਸੱਲੀ ਕਰਕੇ ਲੈ ਜਾਵੇ।
ਹਾਂਜੀ, ਤੇ ਪਿੱਛੇ ਦੀ ਆਪਣੀ ਗਾਰੰਟੀ ਹੋਊ ਫੁੱਲ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਭਾਰ ਪਿੱਛੇ ਦੀ ਤਸੱਲੀ ਆ, ਥਣਾਂ ਦੀ ਤਸੱਲੀ ਆ, ਕੋਈ ਵੀਰ ਤਿੱਪ ਕੇ ਲੈ ਕੇ ਜਾਂਦਾ। ਆਨਲਾਈਨ ਵੀ ਸੌਦਾ ਕਰਦੇ ਹੋ ਤੇ ਜਿਹੜਾ ਦੋਸਤੋ ਬਿਲਕੁਲ ਜੋ ਤਿੱਪ ਕੇ ਤਸੱਲੀ ਤੇ ਤੁਹਾਨੂੰ ਭੇਜੀ ਜਾਊਗੀ। ਸੂਆ ਦੂਜਾ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ ਤੇ ਸਾਹੀਵਾਲ ਦਾ ਥੋੜਾ ਕ੍ਰੋਸ ਅੰਗ ਆ, ਠੀਕ ਆ। ਆ ਕਰੋ ਚੈੱਕ।
ਕੱਦ ਦੀ ਗੱਲ ਕਰ ਲਈਏ ਤਾਂ ਕੱਦ ਵੀ ਜਿਹੜਾ ਦੋਸਤੋ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਥਣ ਪੂਰਾ ਮੁੱਠੀ ਆ, ਥਣ ਪੂਰਾ ਜਿਹੜਾ ਦੋਸਤੋ ਰੋਗ ਰੋਗ ਥਣ ਆ, ਹੱਥੀ ਚਵਾਈ ਦਾ ਥਣ ਲੱਗਾ ਬੈਠ ਦੇ। ਸੋ ਕੋਈ ਵੀਰ ਆਵੇ ਆਪਦੀ ਨਰਖ ਪਰਖ ਤੁਸੀਂ ਟਿੱਪ ਕੇ ਕਰ ਲਿਓ, ਠੀਕ ਆ ਜੀ। ਦੂਰ ਦਰਾਡੇ ਬੈਠੇ ਹੋ ਤਾਂ ਬਿਲਕੁਲ ਜਿਹੜਾ ਦੋਸਤੋ ਆਨਲਾਈਨ ਤੁਸੀਂ ਮੰਗਵਾਉਣੀ ਚਾਹੁੰਦੇ ਤੇ ਬਿਲਕੁਲ ਤਸੱਲੀ ਭਰੋਸੇ ਤੇ ਤੁਹਾਨੂੰ ਭੇਜੀ ਜਾਊਗੀ। ਤੇ ਕਿੰਨਾ ਮੁੱਲ ਕੋਮਲ ਕਰਦੇ ਦਾ?
ਮੁੱਲ ਸੰਧੂ ਸਾਹਿਬ ਜੇ 5-6 ਦਿਨ ਨਾ ਖੜਦੀ ਹੁੰਦੀ ਤੇ ਫਿਰ ਤਾਂ ਬੈਠਦੀ 30 30 32,000 ਦੀ, ਅੱਜ ਆਪਾਂ 25,000 ਦੀ ਦੇ ਦਾਂਗੇ ਜੀ।
ਹਾਂਜੀ, ਹਾਂ ਹਾਂ, 25,000 ਦੇ ਵੀ ਹਾਂ ਨਾ ਜਿਹੜਾ।
ਹਾਂਜੀ ਹਾਂਜੀ, ਹਾਂ ਨਾ ਛੋਟ ਹੀ ਹੋਊਗੀ ਇਹ ਚੋਂ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ 25,000 ਦੀ ਤੁਹਾਨੂੰ ਜਿਹੜੀ ਇਹ ਵੈੜ ਮਿਲ ਜਾਊਗੀ। ਤਕਰੀਬਨ ਕੋਈ 8-10 ਦਿਨ ਸਾਂਭਣ ਦੀ ਲੋੜ ਆ ਦੋਸਤੋ।
ਹਾਂਜੀ, 8-10 ਦਿਨ ਖੜੂਗੀ।
25,000 ਦੀ ਵੈੜ ਆ, ਵੀ ਜ਼ਿਆਦਾ ਨਹੀਂ ਕਹਿੰਦੇ, ਚਲੋ 9-10 10 ਲੀਟਰ ਨਾਰਮਲ ਜੀ ਸੇਵਾ ਤੇ ਵੀ ਤੁਸੀਂ ਦੁੱਧ ਲੈ ਸਕਦੇ ਜੇ। ਅੱਗੇ ਸੋਹਣੀ ਸੇਵਾ ਕਰ ਲਓਗੇ ਤੇ 12 ਲੀਟਰ ਵੀ ਚਵਾ ਦਊਗੀ। ਚੰਗੀ ਵੱਛੀ ਆ, ਜਿੰਨੀ ਵੀ ਆ ਚੰਗੀ ਆ ਵੈੜ ਸਾਰੀ, ਤੇ ਪਸੰਦ ਆਊਗੀ। ਰੇਟ ਪੜਤਾ ਬੜਾ ਜਾਇਜ਼ ਹੁੰਦਾ ਦੋਸਤੋ, 25,000 ਲੈਣੇ ਦੇਣੇ ਇਸ ਵੱਛੀ ਦੇ ਆ, ਠੀਕ ਆ। ਥਣ ਥੁਣ ਪੂਰਾ ਸਵਾਦੀ ਆ, ਮੁੱਠੀ ਥਣ। ਅਗਲੀ ਆ ਗਈ ਆਪਣੇ ਕੋਲੇ ਵੀ, ਇਹ ਵੀ ਕ੍ਰਾਸ 'ਚ ਹੀ ਆ ਗਈ ਜੀ।
ਹਾਂਜੀ, ਇਹ ਵੀ ਕ੍ਰੋਸ ਹੀ ਹੈ ਜੀ। ਇਹ ਵੀ ਦੂਜਾ ਸੂਆ ਜੀ ਇਹ ਵੀ।
ਠੀਕ ਆ ਜੀ, ਦੂਜਣੀ ਆ।
ਹਾਂਜੀ, ਇਹ 12-13 ਦਿਨ ਲਊਗੀ ਜੀ ਇਹ।
ਲਓ ਜੀ 12-13 ਦਿਨ ਲੈ ਕੇ ਜਾਊਗੀ।
ਬਾਕੀ ਸੀਲ ਸਲਾਗਾ ਪੂਰੀ ਆ ਵੇਖੋ।
ਬਾਕੀ ਠੰਡੀ ਧੀਰੀ ਤੇ ਸੀਲ ਸਲਾਗ ਦੋਸਤੋ ਤੁਸੀਂ ਆ ਦੇਖ ਹੀ ਲਓ, ਠੀਕ ਆ। ਲੜਾ ਲੂਣਾ ਕਾਫੀ ਨੇ, ਹਵਾਨਾ ਲੇਵਾ ਸੋਹਣਾ ਬਣਾ ਕੇ ਤਿਆਰ ਕਰੂਗੀ। ਪੂਰਾ ਮੁੱਠੀ ਥਣ, ਹੱਥੀ ਚਵਾਈ ਦਾ ਥਣ, ਕੱਲੀ ਕਹਿਣ ਵਾਲੀ ਗੱਲ ਨਹੀਂ ਦੋਸਤੋ, ਹੱਥੀ ਚਵਾਈ ਦਾ ਥਾਣਾ, ਠੀਕ ਆ।
ਬਾਕੀ ਗੋਲ ਗੋਲਾ ਪੂਰੀ ਵੈੜਾਂ।
ਤੇ ਭਾਰੇ ਪੇਟ ਦੀ ਆ, ਵਜਨ ਵੁਜਨ ਚੰਗਾ ਵੱਛੀ ਦਾ। ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ ਜੀ। ਬਾਕੀ ਹਰ ਇੱਕ ਦੀ ਆਪਾਂ ਅੱਗੇ ਸਮਝ ਆ ਵੀ ਕਿਸੇ ਕੋਈ ਤੀਜੇ ਮੰਨਣਾ ਦੂਜੇ ਮੰਨਣਾ, ਬਾਕੀ ਦੂਜੇ ਸੂਏ ਮੰਨ ਕੇ ਅੱਗੋਂ ਖਰੀਦੀ ਆ, ਅੱਗੋਂ ਤੁਸੀਂ ਦੂਜਾ ਸੂਆ ਮੰਨ ਕੇ ਖਰੀਦ ਲਿਓ, ਠੀਕ ਆ। ਤੇ ਦਿਨ ਕੋਮਲ ਲੈ ਜੂਗੀ 12 ਕੁ ਦਿਨ ਨੈਟ ਹਨਾ।
ਹਾਂਜੀ, 12 ਕੁ ਦਿਨ ਲੈ ਜੂਗੀ ਜਿਹੜੇ ਸਹੀ ਹੈ ਜੀ।
ਠੀਕ ਹੈ ਜੀ, ਆਹ ਕਰੋ ਚੈੱਕ।
ਹਾਂਜੀ
ਲਓ ਵੀ ਦੋਸਤੋ 12 ਦਿਨ ਜਿਹੜੇ ਬਿਲਕੁਲ ਗਿਣਤੀ ਮਿੰਤੀ ਦੇ 12 ਦਿਨ ਲੈ ਜੂਗੀ। ਤੇ ਥਣ ਥਣ ਤੁਸੀਂ ਦੇਖੋ, ਇੱਕ ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਥਣ ਥਣ ਦਿਖਾ ਰਹੇ ਹਾਂ, ਬਿਲਕੁਲ ਅਗਲੇ ਪਿਛਲੇ ਥਣ ਦੇ ਵਿੱਥ ਵਿਰਲ ਤੇ ਥਣ ਪੂਰੇ ਮੁੱਠੀ ਆ, ਚਾਹੇ ਅਗਲੇ ਹੁਣ ਚਾਹੇ ਪਿਛਲੇ, ਠੀਕ ਆ। ਤੇ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਤੇ ਇਹ ਗੱਭਣ ਆ ਦੋਸਤੋ, ਦੂਜਾ ਸੂਆ ਵੀਰਾਂ ਦਾ ਵੀ ਸੂਣੀ ਹੈ, ਠੀਕ ਆ ਜੀ। ਕੱਦ ਬੇਸ਼ੱਕ ਇਹਦਾ ਵੀ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰੇ। ਆ ਲਓ ਜੀ। ਅੱਛਾ ਕੋਮਲ ਭਾਈ, ਮੰਨ ਲਓ ਵੀ ਕੋਈ ਆਨਲਾਈਨ ਸੌਦਾ ਕਰਦਾ ਤੇ ਤਿੱਪਣ ਤੇ ਆਪਣੀ ਤਸੱਲੀ ਗਰੰਟੀ ਤੇ ਜਾਣਗੀਆਂ?
ਹਾਂਜੀ, ਟਿੱਪਣ ਦੀ ਆਪਣੀ ਤਸੱਲੀ ਹੈ ਜੀ। ਬਾਕੀ ਕਿਸੇ ਨੇ ਟਿੱਪ ਕੇ ਲੈਣੀ, ਟਿੱਪ ਕੇ ਖੜ ਸਕਦਾ ਆਪਣੇ ਘਰੋਂ।
ਬਿਲਕੁਲ, ਹਾਂਜੀ,
ਬਾਕੀ ਆਪਾਂ ਟਿੱਪ ਕੇ ਲਈ ਆ, ਪਿੱਛੇ ਦੀ ਆਪਣੀ ਫੁੱਲ ਗਰੰਟੀ ਆ। ਜੇ ਕਿਸੇ ਵੀਰ ਨੇ ਟਿੱਪ ਕੇ ਖੜੇ, ਟਿੱਪ ਕੇ ਖੜੇ ਆਪਣੀ ਵੱਲੋਂ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਹੈ ਭਰਾ। ਲਓ ਵੀ ਦੋਸਤੋ ਟਿੱਪ ਕੇ ਕੋਈ ਵੀਰ ਆਪਦੀ ਤਸੱਲੀ ਕਰਕੇ ਵੀ ਲੈ ਕੇ ਜਾ ਸਕਦਾ। ਕੋਈ ਦੂਰ ਦਰਾਡੇ ਬੈਠਾ ਵੀਰ ਕੋਈ ਆਨਲਾਈਨ ਸੌਦਾ ਕਰਦਾ ਤੇ ਤਸੱਲੀ ਤੇ ਵੀਡੀਓ ਕਾਲ ਕਰਕੇ ਵੀ ਤੁਸੀਂ ਜਿਹੜੀ ਤਿਪਾਈ ਆਪਣੀ ਕਰਵਾ ਸਕਦੇ ਜੇ ਚੌਂ ਥਣਾਂ ਦੀ। ਸੋ ਹਾਈਟ ਮੀਡੀਅਮ ਦੇ ਵਿੱਚ ਆ ਦੋਵੇਂ ਵੈੜਾਂ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਜਿੰਨੀਆਂ ਵੀ ਆ ਨਿੱਗਰ ਆ, ਕੋਈ ਲਸੇਰੇ ਜਾਂ ਲਿੱਸੇਪਣ ਦੇ ਵਿੱਚ ਨਹੀਂ ਹੈਗੀਆਂ।
ਜਿੰਨੀਆਂ ਵੀ ਆ ਚੰਗੀਆਂ, ਠੀਕ ਆ। ਤੇ ਲੜਾਂ ਲੂੜਾਂ ਤੁਸੀਂ ਆਪ ਦੇਖ ਲਓ, ਢਿੱਲਾਂ ਢੋਲਾਂ ਕਾਫੀ ਜ਼ਿਆਦੀਆਂ ਨੇ। ਸੋ ਥਣ ਚੱਡਾ
ਬਾਕੀ ਪਿਛਲੇ ਘਰ ਵਾਲਿਆਂ ਦਾ ਕਹਿਣਾ ਵਾ ਵੀ ਇਹ 14-15 ਕਿਲੋ ਦੁੱਧ ਕੱਢਦੀ ਰਹੀ ਪਿਛਲੇ ਸੂਏ।
ਇਹ ਚਲੋ ਬੱਚੀਆਂ,
ਹਾਂਜੀ ਹਾਂਜੀ। ਬਾਕੀ ਆਪਣੀ ਗਾਰੰਟੀ ਨਹੀਂ ਕੋਈ 14-15 ਕਿਲੋ ਦੀ, ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦੇ ਜਿਹਨੇ ਖਰੀਦਣੀ।
ਹਾਂਜੀ ਹਾਂਜੀ, ਚਲੋ ਬਾਕੀ ਜ਼ਿਆਦਾ ਨਹੀਂ, ਕੋਈ 12-13 ਲੀਟਰ ਤਾਂ ਕਿਤੇ ਨਹੀਂ ਗਿਆ।
ਹਾਂਜੀ
ਬਾਕੀ ਚੰਗੀ ਸੇਵਾ ਤੇ ਹੋ ਸਕਦਾ ਵੀ ਚੋਂਦੇ ਵੀ ਰਹੇ ਹੁਣ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਕਿਸੇ ਹੁਣ ਇਹਨਾਂ ਨਹੀਂ ਨਾ ਪਤਾ ਵੀ ਕਿੰਨਾ ਕੁ ਕਰਮ ਵਾਲੀ ਨੇ ਬਣਾਉਣਾ।
ਹਾਂਜੀ ਹਾਂਜੀ
ਢਿੱਲਾਂ ਢੁੱਲਾਂ ਜਿੰਨੇ ਹਿਸਾਬ ਨਾਲ ਦਿਖਾਉਣ ਡਈ ਹੈ, ਬਣਾਊਗੀ ਕਾਫੀ ਆ, ਨਹੀਂ ਸੋਹਣਾ ਬਣਾਊਗੀ।
ਹਾਂਜੀ। ਢਿੱਲਾ ਲੱਲ ਲੁੱਟ ਬਹੁਤ ਜ਼ਿਆਦਾ ਹੈ। ਹਾਂਜੀ।
ਆ ਲਓ ਜੀ, ਠੀਕ ਆ। ਕੋਮਲ, ਕਿੰਨਾ ਮੁੱਲ ਇਹਦਾ?
ਮੁੱਲ ਸੰਧੂ ਸਾਹਿਬ ਜੇ ਵੈੜ ਤਿਆਰ ਹੁੰਦੀ ਤੇ ਵੈੜ ਤਾਂ 35 ਤੋਂ ਹੀ ਬਾਹਰ ਵਿਕਦੀ ਹੈ। ਅੱਜ ਆਪਾਂ 30,000 ਦੀ ਦੇ ਦਾਂਗੇ ਜੀ।
30,000 ਦੀ।
ਹਾਂਜੀ।
ਲਓ ਵੀ 30,000 ਦੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ। ਕੋਈ 10-10 12-12 ਦਿਨ ਦੋਸਤੋ ਸਾਂਭਣ ਦੀ ਲੋੜ ਆ। ਤੇ ਰੇਟ ਪੜਤਾ ਜਾਇਜ਼ ਆ, ਵਾਜਬ ਰੇਟ ਪੜਤਾ, ਠੀਕ ਆ ਜੀ। ਵਿੱਚੋਂ
ਬਾਕੀ ਕੋਈ ਵੇਚਣ ਵਾਲਾ ਭੈਣ ਭਰਾ ਕਰੂ, 10 ਦਿਨ ਸਾਂਭੂਗਾ ਵੀ ਤੇ ਸੇਵਾ ਕਰੂ ਤੇ ਨਫਾ ਦਊਗੇ ਜ਼ਰੂਰ, ਨਾਲ ਹੀ ਗੱਲ ਨਹੀਂ।
ਸਹੀ ਹੈ, ਬਿਲਕੁਲ ਜੀ ਬਿਲਕੁਲ। ਤਿਆਰ ਹੋਈ ਵੈੜ ਤਾਂ ਦਊਗੀ ਨਫਾ।
ਹਾਂਜੀ ਹਾਂਜੀ
ਤੇ ਅੱਗੇ ਆ ਗਈਆਂ ਆਪਣੇ ਕੋਲ ਦੋਵੇਂ ਸੂਈਆਂ ਜੀ।
ਹਾਂਜੀ। ਦੋਨੇ ਸੂਈਆਂ ਜੀ।
ਲਓ ਜੀ, ਦੋਵੇਂ ਅਗਲੀਆਂ ਵੈੜਾਂ ਸੂਈਆਂ ਨੇ। ਤੇ ਆਹ ਕਿੰਨਵਾਂ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਆ ਜੀ, ਕੋਈ ਤੀਜਾ ਵੀ ਮੰਨ ਲੈ ਕੋਈ ਚੱਕਰ ਨਹੀਂ।
ਦੂਜੇ। ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 7-8 ਦਿਨ ਹੋ ਗਿਆ ਜੀ।
ਲਓ ਜੀ, 7-8 ਦਿਨ ਸਮਾਂ ਹੋ ਗਿਆ ਸੂਈ ਨੂੰ। ਤੇ ਬੱਚਾ ਮਗਰ ਕੀ ਤੇ?
ਹਾਂਜੀ। ਬੱਚਾ ਮਗਰ ਵੱਛੀ ਹੈ ਜੀ ਇਹਦੇ।
ਲਓ ਜੀ, ਮਗਰ ਵੱਛੀ ਆ, 8-7 ਦਿਨਾਂ ਦੀ ਸੂਈ ਆ। ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ?
ਦੁੱਧ 8 ਕਿਲੋ ਐਨ ਪੂਰਾ ਰੈਡੀ ਹੈ ਜੀ ਇਹ ਥੱਲੇ।
8 ਕਿਲੋ ਵੀ ਉਹ ਜਿਵੇਂ ਕਹਿੰਦੇ ਆ ਬਿਲਕੁਲ ਪੱਥਰ ਵਾਲੀ ਲੀਕ।
ਹਾਂਜੀ ਹਾਂਜੀ। ਹਾਂ, ਪੱਥਰ ਵਾਲੀ ਲੀਕ ਆ ਜੀ ਪੂਰੀ।
ਲਓ ਜੀ, 8 ਕਿਲੋ ਦੁੱਧ ਦੋਸਤੋ ਬਿਲਕੁਲ ਹਾਜ਼ਰ। ਤੇ ਚਵਾ ਪਸਮਾ ਦੀ ਕਿੱਦਾਂ ਦੀ ਆ?
ਬਾਕੀ ਪੂਰੀ ਹਾਂਜੀ ਓਕੇ ਆ ਜੀ ਪੂਰੀ ਚਵਾ ਪਸਮਾ ਦੀ।
ਠੀਕ ਆ ਜੀ। ਲਓ ਜੀ,
ਬਾਕੀ ਬਗੈਰ ਵੰਗੇ ਤੋਂ ਮਿਲਦੀ ਆ, ਵੰਗੇ ਦੀ ਲੋੜ ਵੀ ਨਹੀਂ।
ਲਓ ਜੀ, ਬਿਨ ਬੰਗਿਓਂ ਦੋਸਤੋ ਚਵਾਈ ਹੁੰਦੀ ਆ, ਬਿਨ ਰੱਸੀ ਬਿਨ ਨਿਆਣਾ ਪਾਇਓ ਜਿਹੜੀ ਕੋਈ ਵੀਰ ਚਵਾਈ ਕਰ ਸਕਦਾ। ਤੇ 8 ਕਿਲੋ ਜਿਹੜਾ ਬਿਲਕੁਲ ਤਸੱਲੀ ਵਾਲਾ ਦੁੱਧ ਇਹਦੇ ਕੋਲ ਹਾਜ਼ਰ ਆ। ਸਿੰਗ ਬੇਸ਼ੱਕ ਦਰਮਿਆਨੇ ਜਿਹੜੇ ਸਿੰਗ ਦੋਸਤੋ ਕੋਈ 4-4 5-5 ਇੰਚ ਸਿੰਗ ਹੈਗੇ ਆ, ਪਰ ਠੰਡੀ ਧੀਰੀ ਆ, ਬਿਨਾਂ ਵੰਗੇ ਤੋਂ ਬਿਨਾਂ ਰੱਸੀ ਤੋਂ ਤੁਸੀਂ ਚਵਾਈ ਕਰ ਸਕਦੇ ਜੀ। ਆਹ ਲਓ ਜੀ, ਮਗਰ ਵੱਛੀ ਹੈ, ਫੀਮੇਲ ਕਾਫ ਨੂੰ ਜਨਮ ਦਿੱਤਾ ਹੈ। ਵੱਛੀ ਵੀ ਤੁਹਾਨੂੰ ਦਿਖਾ ਦਾਂਗੇ। 8 ਕੁ ਦਿਨਾਂ ਦਾ ਜਿਹੜਾ ਦੋਸਤੋ 7-8 ਦਿਨਾਂ ਦਾ ਸਮਾਂ ਹੋਇਆ ਸੂਈ ਨੂੰ। ਤੇ ਜਿੰਨੇ ਵੀ ਆ ਨਿੱਗਰ ਆ, ਠੀਕ ਆ ਜੀ। ਹਾਈਟ ਮੀਡੀਅਮ ਦਰਮਿਆਨੀ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੀ, ਮੀਡੀਅਮ ਜੀ ਹਾਈਟ ਤੇ ਬਲੈਕ ਰੰਗ ਦੇ ਵਿੱਚ ਆ, ਠੀਕ ਆ। ਸੋ ਥਣ ਥੁਣ ਪੂਰਾ ਵਧੀਆ, ਕੋਈ ਥਣ ਦਾ ਜਿਹੜਾ ਪਸ਼ੂ ਦੋਸਤੋ ਬਾਹਲਾ ਕੋਈ ਛੋਟੇ ਥਣਾਂ ਵਾਲਾ ਨਹੀਂ ਹੈਗਾ, ਮੁੱਠੀ ਚਵਾਈ ਆ, ਹੱਥੀ ਚਵਾਈ ਆ। ਆਹ ਕਰੋ ਚੈੱਕ ਜੀ। ਤੇ ਕਿੰਨਾ ਇਹਦਾ ਮੁੱਲ ਕਰਦੇ ਆ ਜੀ?
ਮੁੱਲ ਇਹਦਾ 22,000 ਹੈ ਜੀ, 18,000 ਦੀ ਦੇ ਦਾਂਗੇ ਜੀ, ਲਾਸਟ ਹੀ ਹੈ ਜੀ।
22,000, 18 ਦੀ ਵੀ ਹਾਂ ਨਾ ਹੀ ਹੈ ਜਿਹੜੀ।
ਹਾਂਜੀ ਹਾਂ, ਨਾਲ ਵਾਲੀ ਗੱਲ ਹੀ ਹੈ ਜੀ।
ਤੇ ਬੱਚਾ ਇਹਦਾ ਦਿਖਾ ਦਈਏ ਕੋਮਲ।
ਹਾਂਜੀ ਹਾਂਜੀ।
ਆਹ ਬਰਾਊਨ ਕਲਰ, ਲਓ ਜੀ, ਰੈੱਡ ਬਰਾਊਨ ਕਲਰ ਦੇ ਵਿੱਚ ਦੋਸਤੋ ਆਹ ਵੱਛੀ ਆ।
ਆ ਬਸ। ਹਾਂਜੀ, ਬਰਾਊਨ ਕਲਰ ਵੱਛੀ।
ਵੱਛੀ ਕਾਫੀ ਸੋਹਣੀ ਆ, ਠੀਕ ਆ ਜੀ। ਫੀਮੇਲ ਕਾਫ ਤੇ 18,000 ਦੀ ਲੈ ਤੇ।
ਹਾਂਜੀ, 18,000 ਦੀ।
ਲਓ ਜੀ, 18,000 ਦੇ ਵਿੱਚ ਵੈੜ ਮਿਲ ਜੂਗੀ ਜੋੜੀ ਤੁਹਾਨੂੰ। ਆਹ ਵੱਛੀ ਵੀ ਮਗਰ ਆ ਉਸੇ ਵੈੜ ਦੇ, ਠੀਕ ਆ।
ਤੇ ਅਗਲੇ ਨੰਬਰ ਤੇ ਆਪਣੇ ਕੋਲ ਕੋਮਲਾ ਆ ਗਈ ਵੈੜ।
ਹਾਂਜੀ ਹਾਂਜੀ, ਸਾਹੀਵਾਲ ਆ ਗਈ।
ਸਾਹੀਵਾਲ ਆ ਗਈ ਹੈ, ਤੇ ਇਹਦਾ ਕੀ ਵੇਰਵਾ ਹੈਗਾ?
ਇਹ ਥੱਲੇ 9 ਕਿਲੋ ਦੁੱਧ ਰੈਡੀ ਹੈ ਜੀ ਇਸ ਟਾਈਮ ਐਨ ਜਿਹੜਾ ਪੂਰਾ ਜੀ।
9 ਕਿਲੋ।
ਹਾਂਜੀ ਹਾਂਜੀ।
ਓਕੇ।
ਤੇ ਇਹਦੇ ਮਗਰੀ ਵੱਛੀ ਆ।
ਹਾਂ।
ਤੀਜਾ ਸੂਆ ਮੰਨ ਲੈ ਕੋਈ, ਚੌਥਾ ਵੀ ਮੰਨ ਲੈ, ਕੋਈ ਚੱਕਰ ਨਹੀਂ ਜੀ।
ਹੂੰ।
ਹਾਂਜੀ।
ਲਓ ਜੀ,
ਬਾਕੀ ਸੀਲ ਸਲਾਗਾ ਪੂਰੀ ਆ ਦੇਖੋ।
ਤੀਜਾ ਸੂਆ ਕੋਈ ਵੀਰ ਮੰਨ ਲਏ, ਚੌਥਾ ਮੰਨ ਲਏ ਦੋਸਤੋ। ਤੇ ਦਿਨ ਵੀ ਕਿੰਨੇ ਦੱਸਦਾ ਇਹਨੂੰ?
ਇਹਨੂੰ ਵੀ 5-6 ਦਿਨ ਹੋਏ ਆ ਜੀ ਇਹਨੂੰ।
ਲਓ ਜੀ, 5-6 ਦਿਨ ਦਾ ਸਮਾਂ ਹੋ ਗਿਆ।
ਬਾਕੀ ਆ ਦੇਖੋ ਜਿੱਦਾਂ ਮਰਜ਼ੀ।
ਤੇ ਦੁੱਧ ਹੁਣ ਕਿੰਨਾ?
ਦੁੱਧ 9 ਕਿਲੋ ਜੀ।
9 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਮਗਰ ਵੱਛੀ।
ਹਾਂਜੀ, ਉਹ ਬਲੈਕ ਕਲਰ ਦੀ।
ਲਓ ਜੀ, ਆਹ ਬਲੈਕ ਕਲਰ ਦੇ ਵਿੱਚ ਕਾਫੀ ਕਲਰ ਜਿਹੜਾ ਦੋਸਤੋ ਰੰਗ ਆ ਇਸ ਵੱਛੀ ਦਾ, ਵੱਛੀ ਆ ਮਗਰ। ਤੇ ਸੂਆ ਕੋਈ ਵੀਰ ਤੀਜਾ ਮੰਨ ਲਏ, ਚੌਥਾ ਮੰਨ ਲਏ, ਬਾਕੀ 9 ਕਿਲੋ ਦੁੱਧ ਹਾਜ਼ਰ ਆ। ਥਣ ਥੁਣ ਜਿੱਦਾਂ ਆਪਾਂ ਨਾਰਮਲੀ ਸਾਹੀਵਾਲ ਵਹਿੜਾਂ ਦਾ ਥਣ ਦੇਖਦੇ ਆ ਦੋਸਤੋ, ਮੁੱਠੀ ਥਣ ਆ, ਠੀਕ ਆ। ਸੁਬਾਹ ਚਵਾਈ ਕਿੰਨੇ ਕੁ ਵਜੇ ਕੀਤੀ ਹੈ ਜੀ?
ਸੁਬਾਹ ਇਹ ਚਵਾਈ 5 ਵਜੇ ਹੋਈ ਆ ਜੀ।
ਠੀਕ ਹੈ ਜੀ। ਲਓ ਜੀ, ਸੋ ਕੱਦ ਦੀ ਵੀ ਜਿਹੜੀ ਦੋਸਤੋ ਵੱਡੀ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਮੀਡੀਅਮ ਤੋਂ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦਾ ਕੋਈ ਵੀਰ। ਸਾਹੀਵਾਲ ਕ੍ਰੋਸ ਪਣ ਦੇ ਵਿੱਚ ਆ, ਠੰਡੀ ਧੀਰੀ ਆ, ਸੀਲ ਸਲਾਗਾ, ਚਾਹੇ ਕੋਈ ਵੀਰ ਵੰਗਾ ਪਾ ਕੇ ਚੋਲੇ, ਚਾਹੇ ਬਿਨ ਵੰਗੇ ਤੋਂ ਤੁਸੀਂ ਚਵਾਈ ਕਰ ਸਕਦੇ ਜੀ, ਠੀਕ ਆ ਜੀ। 9 ਕਿਲੋ ਧਾਰਾਂ ਇਸ ਵਹਿੜ ਦੇ ਕੋਲ ਬਿਲਕੁਲ ਹਾਜ਼ਰ। ਸੋ ਆਹ ਥਣ ਦੀ ਸ਼ੇਪ ਆ, ਸਾਈਜ਼ ਤੁਸੀਂ ਇਹ ਥਣ ਦਾ ਚੈੱਕ ਕਰ ਸਕਦੇ ਹੋ, ਠੀਕ ਆ। ਠੀਕ ਆ। ਕੋਮਲ, ਕਿੰਨੀ ਡਿਮਾਂਡ ਕਰਦੇ ਆ ਇਸ ਵਹਿੜ ਦੀ?
ਮੁੱਲ ਇਹਦਾ ਜੀ 30,000 ਜੀ।
ਹਾਂਜੀ,
ਹਾਂਜੀ, 5000 ਛੋੜ ਕਰ ਦਾਂਗੇ, 25 ਦੀ ਦੇ ਦਾਂਗੇ ਜੀ।
25,000 ਦੀ।
ਹਾਂਜੀ।
ਲਓ ਵੀ ਦੋਸਤੋ, 25,000 ਦੀ ਤਾਂ ਨਹੀਂ ਆ ਵੀ ਜਿਹੜੀ ਵੈੜ ਆ 25,000 ਦੇ ਵਿੱਚ ਮਿਲ ਜੂਗੀ। ਮਗਰ ਵੱਛੀ ਫੀਮੇਲ ਕਾਫ। ਸੋ ਬਿਲਕੁਲ ਨਾਰਮਲ ਦਰਮਿਆਨੇ ਰੇਟ ਆ ਦੋਸਤੋ, ਲੈਣੇ ਦੇਣੇ ਆ ਜਿਹੜੇ ਬਿਲਕੁਲ ਜਾਇਜ਼ ਨੇ। ਸੋ ਬਾਕੀ ਥੋੜਾ ਬਹੁਤਾ ਮਾਣ ਤਾਂ ਜਿਹੜਾ ਗੁੰਜਾਇਸ਼ ਆ ਵਿੱਚ ਹੋ ਜਾਊਗਾ, ਠੀਕ ਆ, ਜਿੰਨਾ ਵੀ ਆ ਕੋਈ ਮੌਕੇ ਤੇ ਕੋਈ ਵੀਰ ਘਰ ਆਉਂਦਾ।
ਇਹ ਨਹੀਂ ਵੀ ਆਪਣੇ ਜੇ ਰੇਟ ਜਾਇਜ਼ ਹੋਣਗੇ ਆਪਣੇ ਕੋਈ ਡੰਗਰਾਂ ਨੁਕਸ ਹੋਊਗਾ, ਡੰਗਰ 100% 100% ਓਕੇ ਹੋਊਗਾ ਪੂਰਾ ਜੀ।
ਹਾਂਜੀ ਬਿਲਕੁਲ ਜੀ।
ਇਹ ਨਹੀਂ ਵੀ ਰੇਟ ਜਾਇਜ਼ ਆ ਤੇ।
ਚਲੋ ਹਰ ਵਾਰ ਕਿਤੇ ਨਾ ਕਿਤੇ ਜੇ ਕੋਈ ਕਮੀ ਪੇਸ਼ੀ ਹੋਵੇ ਦੱਸੀ ਦੀ ਵੀ ਆ, ਤੇ ਅੱਗੋਂ ਕੋਈ ਵੀਰ ਆਪਦੀ ਤਸੱਲੀ ਕਰ ਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਆਪਦੀ ਤਸੱਲੀ ਕਰਕੇ ਖੜੇ ਜੇ, ਸੂਏ ਸੂਏ ਡੰਗਰਾਂ ਨੂੰ ਚੋ ਕੇ ਤਸੱਲੀ ਕਰੇ, ਬਾਕੀ ਗੱਬਣਾ ਹੀ ਟਿੱਪ ਕੇ ਤਸੱਲੀ ਕਰੇ ਜੀ।
ਹਾਂਜੀ ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ। ਜਦੋਂ ਪੈਸੇ ਲਾਉਣੇ ਕਿਸੇ ਭੈਣ ਭਰਾ ਨੇ ਆਪਦੀ ਤਸੱਲੀ ਕਰਕੇ ਲਵੇ।
ਆ, ਬਿਲਕੁਲ ਬਿਲਕੁਲ। ਲਓ ਦੋਸਤੋ, ਦੋ ਹੀ ਵਹਿੜਾਂ ਸੂਈਆਂ ਸੀ, ਦੋਵਾਂ ਦੇ ਬੱਚੇ ਤੁਹਾਨੂੰ ਪ੍ਰੋਪਰ ਆਪਾਂ ਦਿਖਾਤੇ ਆ। ਤੇ ਦੋ ਵਹਿੜਾਂ ਗੱਭਣ ਨੇ ਕੋਈ 8, 10, 12 12 ਦਿਨਾਂ ਤੱਕ ਸੂ ਪੈਣਗੀਆਂ, ਤੇ ਉਹਨਾਂ ਦੇ ਵੀ ਮੁੱਲ ਬੜੇ ਜਾਇਜ਼ ਆ। ਤੇ ਜਿਹੜੀਆਂ ਸੂਈਆਂ ਸਵਾਈਆਂ ਇਹਨਾਂ ਦੇ ਵੀ ਰੇਟ ਜਿਹੜੇ ਜਾਇਜ਼ ਆ। ਅੱਗੋਂ ਕੋਈ ਚਾਹਵਾਨ ਵੀਰ ਜੋੜੀ ਪਾਉਂਦਾ, ਸਿੰਗਲ ਸਿੰਗਲ ਲਿਜਾਂਦਾ, ਉਹ ਹਰ ਇੱਕ ਭੈਣ ਭਰਾ ਤੇ ਆਪੋ ਆਪਣੇ ਤੇ ਡਿਪੈਂਡ ਆ। ਤੇ ਇਹ ਚਾਰ ਪਸ਼ੂ ਅੱਜ ਆਪਾਂ ਤੁਹਾਨੂੰ ਦਿਖਾਉਣੇ ਸੀ ਅੱਜ ਵੀਰ ਕੋਮਲ ਦੇ ਕੋਲ ਪਿੰਡ ਸ਼ਕਰੀ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਹੋਰ ਬਈ ਕੋਮਲ ਕੁਛ ਤੇ ਬੋਲ ਦਈਏ ਨੰਬਰ?
ਹਾਂਜੀ, ਬਸ ਓਕੇ ਆ ਜੀ। ਨੰਬਰ 73476 19822 ਜੀ। ਹਾਂਜੀ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਸੋ ਦੋਸਤੋ, ਇਹ ਅੱਜ ਪਸ਼ੂ ਸੀਗੇ ਵੀਰ ਦੇ ਕੋਲ। ਕੱਲੇ ਕੱਲੇ ਐਨੀਮਲ ਦੀ ਆਪਾਂ ਡਿਟੇਲ ਸਾਂਝੀ ਕਰਤੀ ਆ। ਸੋ ਜਿਹੜਾ ਵੀ ਐਨੀਮਲ ਜਿਹੜਾ ਵੀਰ ਨੂੰ ਪਸੰਦ ਆਉਂਦਾ ਕਿਸੇ ਨੂੰ, ਘਰ ਆਣ ਕੇ ਤੁਸੀਂ ਤਸੱਲੀ ਕਰ ਲਿਓ, ਵਰਾ ਕੇ ਵੇਖ ਲਿਓ, ਤਿੱਪ ਕੇ ਵੇਖ ਲਿਓ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।